ਹਾਂਜੀ ਦੋਸਤੋ, ਤੁਹਾਨੂੰ ਪਿਛਲੀਆਂ ਵੀਡੀਓ 'ਚ ਦੱਸਿਆ ਸੀਗਾ, ਜਿਵੇਂ DAP ਦੀ ਖਿੱਚ ਸੀਗੀ ਤੇ 12 32 16 ਮਿਲ ਰਹੀ ਸੀਗੀ, ਤੇ ਅਸੀਂ ਦੱਸਿਆ ਤੁਹਾਨੂੰ ਵੀ DAP ਨਾਲੋਂ ਵੱਧ ਝਾੜ ਦੇਵੇਗੀ ਇਹ ਖਾਦ, ਇੱਕ ਵੀਡੀਓ 'ਚ ਆਪਾਂ ਦੱਸਿਆ ਸੀਗਾ। ਤੇ ਉਵੇਂ ਆਪਣੇ ਹਰਪ੍ਰੀਤ ਸਿੰਘ ਜੀ ਨੇ 12 32 16 ਸਾਡੇ ਕਹੇ ਤੇ ਯੂਜ਼ ਕੀਤੀ ਸੀਗੀ ਵੀ DAP ਦੇ ਬਰਾਬਰ ਯੂਜ਼ ਕਰਿਓ। ਕੁਛ ਗੱਟੇ DAP ਲੈ ਗਏ ਸੀਗੇ ਤੇ ਕੁਛ 12 32 16 ਲੈ ਗਏ ਸੀਗੇ। ਤੇ ਆਪਾਂ ਹਰਪ੍ਰੀਤ ਜੀ ਨੂੰ ਪੁੱਛਾਂਗੇ ਵੀ ਤੁਹਾਨੂੰ ਕੀ ਡਿਫਰੈਂਸ ਲੱਗ ਰਿਹਾ 12 32 16 ਜਿੱਥੇ ਬੀਜੀ ਹੈ। ਤੁਹਾਨੂੰ ਸਾਰੀ ਡਿਟੇਲ ਵੀ ਦੱਸੀ ਸੀ, 12 32 16 'ਚ DAP ਤੇ ਪੋਟਾਸ ਹੁੰਦੀ ਹੈ ਇੰਨੇ ਪਰਸੈਂਟ, ਤੇ ਉਹ 'ਚ ਇਕੱਲੀ DAP ਹੁੰਦੀ ਹੈ। ਤੇ ਇਸ ਕਰਕੇ ਕਈ ਕਿਸਾਨ ਵੀ DAP DAP, ਬਸ ਗੱਟੇ ਤੇ DAP ਲਿਖਿਆ ਹੋਵੇ, ਅੰਦਰ ਚਾਹੇ ਕੁਛ ਹੀ ਹੋਵੇ, ਇਹਦੀ ਉਹ ਕਰ ਰਹੇ ਸੀਗੇ, ਮੰਨ ਲਓ DAP ਮਿਲ ਜੇ, DAP ਮਿਲ ਜੇ। ਪਰ ਅਸੀਂ 12 32 16 ਤੇ ਮੱਥਾ ਮਾਰਦੇ ਸੀਗੇ ਵੀ ਆ ਬਰਾਬਰ ਕਿੱਲੇ 2 ਕਿੱਲੇ 'ਚ ਬੀਜ ਕੇ ਦੇਖੋ, ਤਾਂ ਵੀ ਕਿਸਾਨ ਵੀਰ ਕਿੱਲੇ 2 ਕਿੱਲੇ 'ਚ ਵੀ ਨਹੀਂ ਰਿਸਕ ਲੈ ਰਹੇ ਸੀਗੇ। ਤੇ ਉਹਦੇ ਵਿੱਚ ਨਾਲੇ ਸਾਫ਼ ਹੀ ਲਿਖਿਆ ਹੋਇਆ, ਕਿਉਂਕਿ ਉਹ ਵੀ ਉਸੇ ਕੰਪਨੀ ਦੀ ਆਂਦੀ ਸੀਗੀ, NFL ਦੀ, ਉੱਤਮ ਦੀ, IPL ਦੀ, ਉਹ ਵੀ DAP ਵੀ ਤੇ 12 32 16 ਵੀ। ਉਹ 'ਚ ਇਕੱਲੀ ਫਾਸਫੋਰਸ ਸੀ ਜਿਹੜੀ DAP ਹੈ ਇਕੱਲੀ, ਤੇ ਇਹਦੇ ਵਿੱਚ ਫਾਸਫੋਰਸ ਪਲੱਸ ਪੋਟਾਸ ਸੀਗੀ। ਤੇ ਪੁੱਛਾਂਗੇ ਆਪਣੇ ਹਰਪ੍ਰੀਤ ਜੀ ਨੂੰ, ਤੁਹਾਨੂੰ ਕੀ ਫਰਕ ਲੱਗਿਆ ਵੀ ਜਿੱਥੇ 12 32 16 ਬੀਜੀ ਹੈ ਤੇ ਜਿੱਥੇ DAP?
12 32 16 ਵਾਲੀ ਕਣਕ DAP ਨਾਲੋਂ ਚੰਗੀ ਕਣਕ ਹੈ।
ਚੰਗੀ ਕਣਕ।
ਫਟਾਰਾ ਚੰਗਾ ਹੈ, ਕੱਦ ਵੀ ਚੰਗਾ ਹੈ।
ਕੱਦ ਵੀ। ਵੀ ਦੇਖੋ ਕਿਸਾਨ ਵੀਰੋ, ਵੀ ਇਹੀ ਕਹਿੰਦੇ ਸੀ ਵੀ ਕਿੱਲੇ 2 ਕਿੱਲੇ 'ਚ ਵੀ ਆਪਣਾ ਗਾਂਹ ਤੋਂ ਸ਼ੋਸ਼ਣ ਨਾ ਹੋਊਗਾ, ਆਪ ਨੂੰ ਪਤਾ ਹੋਊ ਯਾਰ ਜੇ ਉਹ ਨਹੀਂ ਮਿਲ ਰਹੀ ਤਾਂ ਆਹ ਚੀਜ਼ ਆਪਣੇ ਕੋਲ ਹੈਗੀ ਹੈ। ਪਰ ਸਾਡੇ ਹਿਸਾਬ ਨਾਲ ਤਾਂ ਪਹਿਲ 12 32 16 ਦੀ ਕਰਨੀ ਚਾਹੀਦੀ ਹੈ, ਚਾਹੇ ਦੋਨੇ ਚੀਜ਼ਾਂ ਆਮ ਮਿਲ ਰਹੀ ਹੈ, 12 32 16 ਵੀ ਆਮ ਮਿਲ ਰਹੀ ਹੈ ਤੇ DAP ਵੀ, ਤਾਂ ਵੀ 12 32 16 ਬੀਜਣੀ ਚਾਹੀਦੀ ਹੈ ਸਾਡੇ ਹਿਸਾਬ ਨਾਲ। ਕਿਉਂਕਿ ਜਿਹੜੇ ਕਿਸਾਨ ਵੀਰਾਂ ਨੂੰ 4-5 ਸਾਲਾਂ 'ਚ 2-2 ਕਿੱਲਿਆਂ ਦੀ ਕਿੱਲੇ ਕਿੱਲੇ ਦਿੱਤੀ ਸੀ, ਉਹ ਸਾਰੇ ਕਿੱਲਿਆਂ ਦੀ ਡਿਮਾਂਡ ਕਰ ਰਹੇ ਸੀਗੇ ਪਿਛਲੇ ਸਾਲ, ਐਤਕੀਂ ਸਾਲ ਵੀ। ਤੇ ਇਸ ਕਰਕੇ ਵੀਰੋ, ਨਾ ਇੱਕ ਚੀਜ਼ ਦੇ ਆਪਾਂ ਮਗਰ ਪੈਂਦੇ ਹਾਂ ਤਾਂ ਉਸ ਚੀਜ਼ ਦਾ ਲੋਕ ਫਾਇਦਾ ਉਠਾਉਂਦੇ ਆ ਤੇ ਉਹਦੀ ਪਤਾ ਬਲੈਕ ਜ਼ਿਆਦਾ ਹੁੰਦੀ ਹੈ। ਤੇ ਇਸ ਕਰਕੇ ਕਿੱਲੇ 2 ਕਿੱਲੇ 'ਚ ਜਿਹੜਾ ਕੁਛ ਕਹਿੰਦੇ ਆ ਵਰਤ ਕੇ ਦੇਖਿਆ ਕਰੋ, ਤੁਹਾਨੂੰ ਰਿਜ਼ਲਟ ਉਹ ਚੀਜ਼ ਦਾ ਹੀ ਦੇਵਾਂਗੇ ਜਿਹਦਾ ਰਿਜ਼ਲਟ ਖੇਤ ਵਿੱਚੋਂ ਲਿਆ ਹੋਊਗਾ। ਤਾਂ ਹੀ ਤੁਹਾਨੂੰ ਹਰਪ੍ਰੀਤ ਜੀ ਦੇ ਸਾਹਮਣੇ ਇਹਨਾਂ ਨੇ ਜਦੋਂ ਦੱਸਿਆ ਵੀ 12 32 16 ਜਿੱਥੇ ਬੀਜੀ ਸੀ ਉੱਥੇ ਅਲੱਗ ਹੀ। ਹਾਂਜੀ, ਆ ਤੁਸੀਂ ਦੇਖਿਆ ਕਿਸਾਨ ਵੀਰੋ, ਜਿੱਥੇ ਫਾਸਫੋਰਸ DAP ਦੀ ਬਿਜਾਨ ਕੀਤੀ ਹੋਈ ਹੈ ਤੇ ਦੂਜੀ ਫੋਟੋ ਤੁਸੀਂ ਦੇਖੀ 12 32 16 ਦੀ ਬਿਜਾਨ। ਦੇਖੋ ਤੁਸੀਂ ਕਿੰਨਾ ਫਰਕ ਹੈ। ਇਹ ਕਿਸਾਨ ਵੀਰ ਦੇ ਖੇਤ ਚੋਂ ਲਈਆਂ ਹੋਈਆਂ ਵੀਡੀਓ, ਉਹਨਾਂ ਨੇ ਭੇਜੀਆਂ ਫੋਟੋਆਂ ਹੈ। ਦੇਖੋ ਤੁਸੀਂ ਕਿੰਨਾ ਫਰਕ ਹੈ। ਇਸ ਕਰਕੇ ਮੇਰੀ ਬੇਨਤੀ ਹੈ ਵੀ ਇੱਕ ਚੀਜ਼ ਦੇ ਹੀ ਆਪਾਂ ਮਗਰ ਪੈਂਦੇ ਹਾਂ, ਕਿਉਂਕਿ ਉਹ ਸਾਫ਼ ਹੀ ਦਿਖਿਆ ਪਿਆ ਨਾ, ਉਹ ਲਿਖਿਆ ਪਿਆ ਉਹਦੇ ਵਿੱਚ। ਅੱਛਾ, ਇੱਕੋ ਹੀ ਕੰਪਨੀਆਂ ਬਣਾ ਰਹੀਆਂ, ਵੀ ਉਹਦੇ ਵਿੱਚ ਇੰਨੇ ਪਰਸੈਂਟ ਫਾਸਫੋਰਸ ਆ, ਉਹ 'ਚ ਇੰਨੇ ਪਰਸੈਂਟ 12 32 16 'ਚ ਫਾਸਫੋਰਸ ਹੈ, ਪਲੱਸ ਇੰਨੇ ਪਰਸੈਂਟ ਪਟਾਸ ਹੈ। ਹਾਂ, ਜੇ ਨਹੀਂ ਮਨ ਖੜਦਾ, ਉਹ 50 ਕਿਲੋ ਦੀ ਤੁਸੀਂ ਬਿਆਨ ਕਰਦੇ ਹੋ DAP ਦੀ, ਤੇ 12 32 16 ਤੁਸੀਂ 60 ਕਿਲੋ ਪਾ ਸਕਦੇ ਹੋ ਵੱਧ ਤੋਂ ਵੱਧ। ਤੇ ਆਹੀ ਵੀਰੋ ਗੱਲ ਸਾਂਝੀ ਕਰਨੀ ਸੀ। ਇੱਕ ਹੋਰ, ਜਿਹੜੇ ਮੇਰੇ ਵੀਰ ਯੂਰੀਆ ਜ਼ਿਆਦਾ ਯੂਜ਼ ਕਰ ਰਹੇ ਹੈ, ਕੱਲ੍ਹ ਵੀ ਵੀਡੀਓ 'ਚ ਦੱਸਿਆ ਸੀਗਾ, ਪਰ ਕਿਸਾਨ ਵੀਰੋ, ਜਿਹੜੀ ਤੁਸੀਂ 55 ਦਿਨ 'ਚ ਜਿਹੜੀ ਫੁੱਟ ਹੋ ਗਈ, ਹੋ ਗਈ ਕਣਕ ਦੀ, ਜਿਹੜੀ 50 ਦਿਨ 'ਚ, ਉਦੋਂ ਬਾਅਦ ਉਹਦਾ ਫੂਸ ਹੀ ਬਣਨਾ, ਕਿਉਂਕਿ ਉਹਦੀ ਜਿਹੜੀ ਟਿਲਰਿੰਗ ਆ ਉਹ ਕੰਮ ਨਹੀਂ ਆਣੀ, ਨਾ ਉਹਨੂੰ ਬੱਲੀ ਲੱਗਣੀ ਹੈ, ਨਾ ਉਹਦੇ ਕੰਮ ਆਣਾ ਉਹ ਫਟਾਰਾ, ਸਗੋਂ ਉਲਟਾ ਤੇਲਾ ਸੁੰਡੀ ਆਊਗਾ। ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦੱਸਿਆ ਸੀਗਾ। ਸਗੋਂ ਜਿਹੜੀ ਯੂਰੀਆ 60 ਦਿਨ ਤੋਂ ਬਾਅਦ ਪਾਣੀ, ਉਹ ਬਿਮਾਰੀ ਦਾ ਘਰ ਤੇਲਾ ਸੁੰਡੀ, ਦੋ ਦੋ ਸਪਰੇਆਂ ਕਰੀ ਜਾਵਾਂਗੇ, ਨਾਲੇ ਜਿਹੜੇ ਗੱਟੇ ਦੇ ਪੈਸੇ ਲੱਗਣਗੇ ਅਲੱਗ, ਤੇ ਨਾਲੇ ਜਿਹੜਾ ਆਪਣਾ ਬਲੈਕ ਹੋਈ ਜਾਂਦੀ ਹੈ ਇਹਦੀ ਅਲੱਗ, ਜਿਹੜਾ ਨਾਲ ਸਮਾਨ ਇੰਨਾ ਆ ਰਿਹਾ ਉਹ ਅਲੱਗ ਆਪਾਂ ਨੂੰ ਲੈ ਕੇ ਜਾਣਾ ਪੈ ਰਿਹਾ। ਇਸ ਕਰਕੇ ਮੇਰੀ ਬੇਨਤੀ ਹੈ, ਯੂਰੀਆ ਨੂੰ ਵੱਧ ਤੋਂ ਨਾ ਯੂਜ਼ ਕਰੋ 60 ਦਿਨ ਤੋਂ ਪਹਿਲਾਂ ਪਹਿਲਾਂ। ਨਾਲੇ ਇਹ ਕਿਸੇ ਦੇ ਢਿੱਡ 'ਚ ਤਾਂ ਪੈਣੀ ਆ, ਆਪਾਂ ਸੱਤ ਸੱਤ ਗੱਟੇ, ਅੱਠ ਅੱਠ ਗੱਟੇ ਪਾਈ ਜਾਂਦੇ ਹਾਂ, ਤਾਂ ਉਹ ਕਿਸੇ ਦੇ ਢਿੱਡ 'ਚ ਪੈਣੀ ਆ। ਇਸ ਕਰਕੇ ਨਿਰਾ ਜ਼ਹਿਰ ਨਾ ਬਣਾਓ ਕਣਕ ਨੂੰ। ਤੇ ਮੇਰੀ ਬੇਨਤੀ ਹੈ ਵੀ 55 60 ਦਿਨ ਤੱਕ ਤੁਸੀਂ ਯੂਰੀਆ ਪੂਰੀ ਕਰ ਲਓ ਆਪਦੀ, ਪਰ ਉਸ ਤੋਂ ਬਾਅਦ ਤੁਸੀਂ ਸਪਰੇਆਂ ਕਰ ਸਕਦੇ ਹੋ। ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦੱਸਿਆ, 2 ਕਿਲੋ ਯੂਰੀਆ ਘੋਲ ਕੇ 2 ਕਿਲੋ DAP ਦਾ ਪਾਣੀ, ਅੱਧਾ ਕਿਲੋ ਜ਼ਿੰਕ, ਅੱਧਾ ਕਿਲੋ ਕਲੀ ਦਾ ਪਾਣੀ, 12% ਜ਼ਿੰਕ ਜਾਂ 21% ਕਿਲੋ ਜ਼ਿੰਕ ਉਹ ਪਾ ਸਕਦੇ ਹੋ। 12% ਕਰਨੀ ਹੈ ਤਾਂ 150 ਗ੍ਰਾਮ ਜ਼ਿੰਕ, ਇਹਦਾ ਸਗੋਂ ਐਂ ਲੱਗੂ ਦੋ ਗੱਟੇ ਯੂਰੀਆ ਪਾ ਤੇ। ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਡਿਟੇਲ ਬਾਈ ਦੱਸਿਆ ਸੀਗਾ। ਤਾਂ ਮੇਰੀ ਬੇਨਤੀ ਹੈ ਵੀ 60 ਦਿਨ 'ਚ ਯੂਰੀਆ 55 ਦਿਨ 'ਚ ਪੂਰੀ ਕਰ ਲਓ, ਉਸ ਤੋਂ ਬਾਅਦ ਕੋਈ ਫਾਇਦਾ ਨਹੀਂ। ਇਹੀ ਗੱਲਾਂ ਸਾਂਝੀਆਂ ਕਰਨੀਆਂ ਸੀ ਵੀਰੋ, ਧੰਨਵਾਦ।